ਹਾਂਜੀ, ਸਵਾਗਤ ਹੈ ਕਿਸਾਨ ਵੀਰੋ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਚਾਰ ਪੰਜ ਟਰੈਕਟਰ ਲੈ ਕੇ ਆਏ ਹਾਂ ਬਾਈ ਜੀ। ਤਵੀਆਂ ਦੇ ਸੈੱਟ ਹੈਗੇ ਦੋ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪੰਜੇ ਟਰੈਕਟਰ ਇਸੇ ਵੀਰ ਦੇ ਆ, ਵੀਰ ਤੋਂ ਸੰਪਰਕ ਕਰਕੇ ਪਤਾ ਕਰ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਐਡ ਲਵਾਉਣੀ ਆ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਲਵਾਉਣ ਲਈ ਸੰਪਰਕ ਮੇਰੇ ਨਾਲ ਕਰ ਸਕਦੇ ਹੋਗੇ। ਪਹਿਲਾ ਟਰੈਕਟਰ ਹੈਗਾ ਬਾਈ ਜੀ ਸੋਨਾਲੀ ਸੋਨਾਲੀਕਾ D I twenty ਗਾਰਡਨੇਟਰ ਟਰੈਕਟਰ ਆ ਬਾਈ ਜੀ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਆ ਬਾਈ ਜੀ, ਬਾਗਾਂ 'ਚ ਚੱਲਣ ਵਾਲਾ ਟਰੈਕਟਰ ਹੈਗਾ ਤੇ ਨਾਲ ਬਾਈ ਜੀ ਇਹਦੇ ਰੋਟਾਵੀਟਰ ਹੈਗਾ। ਸਾਰਾ ਟਰੈਕਟਰ ਹੀ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਵੀਹ ਹਾਰਸ ਪਾਵਰ ਦਾ ਟਰੈਕਟਰ ਹੈਗਾ। ਇੰਜਨ ਗੀਅਰ ਦੀ ਫੁੱਲ ਗਾਰੰਟੀ ਆ, ਰੰਗ ਪੇਂਟ ਪੱਖੋਂ ਬਿਲਕੁਲ ਨਵਾਂ ਪਿਆ ਹੈਗਾ ਟਰੈਕਟਰ। ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ ਟਰੈਕਟਰ ਹੈਗਾ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ। ਨਾਲ ਤਿੰਨ ਫੁੱਟਾ ਰੋਟਾਵੇਟਰ ਹੈਗਾ, ਫ੍ਰੀ 'ਚ ਦੇਣਾ ਬਾਈ ਜੀ ਉਹ ਤਿੰਨ ਫੁੱਟਾ ਰੋਟਾਵੇਟਰ ਆ। ਤੇ ਰੇਟ ਇਹਦਾ ਹੈਗਾ ਬਾਈ ਜੀ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਜੀ ਦੋਨਾਂ ਚੀਜ਼ਾਂ ਦੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ ਹੈਗਾ ਅਗਲਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਹੈਗਾ ਇਹ ਸੋਨਾਲੀਕਾ ਸੱਤ ਸੌ ਪੰਜਾਹ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਚਾਰ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਪੀ ਬੀ ਪੈਂਹਠ ਨੰਬਰ ਆ ਬਾਈ ਜੀ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੈਗੀ। ਪਹਿਲੇ ਨਾਮ ਦਾ ਟਰੈਕਟਰ ਹੈਗਾ ਬਾਈ ਜੀ ਇਹ, ਪਹਿਲੇ ਨਾਮ ਦਾ ਟਰੈਕਟਰ ਹੈਗਾ, ਡਬਲ ਕਲੱਚ ਆ, ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਬਾਈ ਕਹਿੰਦਾ। ਰੰਗ ਪੇਂਟ ਪੱਖੋਂ ਵੀ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ। ਜੇਕਰ ਬਾਈ ਜੀ ਤੁਸੀਂ ਵੀ ਲੈਣਾ ਤਾਂ ਬਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਬਾਈ ਬਣਾ ਦਾ ਕੋਈ ਵੀ ਸੰਦ ਲੈਣਾ ਤਾਂ ਚੈੱਕ ਕਰਕੇ ਲਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾਵਾਂ ਨੇ ਜਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਨਾ। ਤੇ ਅਗਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਆ। ਪੰਜਾਹ ਪੈਸੇ ਤੋਂ ਉੱਤੇ ਟਰੈਕਟਰ ਦੇ ਟਾਇਰ ਬਾਈ ਜੀ ਪਏ ਹੈਗੇ, ਪੰਜਾਹ ਪੈਸੇ ਤੋਂ ਉੱਤੇ ਟਰੈਕਟਰ ਦੇ ਟਾਇਰ ਪਏ ਆ। ਰੰਗ ਪੇਂਟ ਪੱਖੋਂ ਪੂਰਾ ਸਾਫ਼ ਕੰਡੀਸ਼ਨ ਆ, ਸੈਲਫ ਸਟਾਰਟ ਟਰੈਕਟਰ ਆ ਬਾਈ ਜੀ, ਕਿਤੇ ਕੋਈ ਚਾਬੀ ਵਗੈਰਾ ਨਹੀਂ ਲੱਗੀ, ਸਾਈਡ ਗੇਅਰ ਟਰੈਕਟਰ ਆ ਇਹ। ਤੇ ਰੇਟ ਇਹਦਾ ਹੈਗਾ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ ਜੀ, ਮੌਕੇ ਤੇ ਮਾਣ ਤਾਨ ਤੁਹਾਡਾ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਟਰਾਲਾ ਵਿਕਾਊ ਆ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਫੁੰਮਣ ਸਿੰਘ ਐਂਡ ਸਨਜ਼ ਨੂਰ ਮਹਿਲ ਦਾ ਬਣਿਆ ਹੋਇਆ ਟਰਾਲਾ ਇਹ, ਪੰਦਰਾਂ ਸੱਤ ਦਾ ਬਾਈ ਜੀ ਟਰਾਲਾ ਇਹ, ਫੁੰਮਣ ਸਿੰਘ ਨੂਰ ਮਹਿਲ ਦਾ ਬਣਿਆ ਹੋਇਆ ਹੈਗਾ ਟਰਾਲਾ। ਰੰਗ ਪੇਂਟ ਚੈੱਕ ਕਰੋ ਬਾਈ ਜੀ, ਬਿਲਕੁਲ ਨਵਾਂ ਹੀ ਰੰਗ ਪੇਂਟ ਹੋਇਆ ਵਾ, ਪੂਰਾ ਤਾਜ਼ਾ ਰੰਗ ਪੇਂਟ ਹੋਇਆ, ਵਧੀਆ ਟਰਾਲਾ ਪਿਆ ਬਾਈ ਜੀ। ਡਬਲ ਟਾਇਰੀ ਟਰਾਲਾ ਇਹ, ਨਾਲ ਪੱਤੀ ਵਾਲਾ ਬੈੱਡ ਹੈਗਾ ਤੇ ਵਧੀਆ। ਜੇਕਰ ਬਾਈ ਜੀ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਡਬਲ ਟਾਇਰੀ ਟਰਾਲਾ ਇਹ, ਟਾਇਰ ਬਾਈ ਨੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਪਵਾਏ ਆ, ਬਿਲਕੁਲ ਨਵੇਂ ਟਾਇਰ ਆ ਬਾਈ ਜੀ ਟਰਾਲੇ ਦੇ, ਬਿਲਕੁਲ ਨਵੇਂ ਟਾਇਰ ਹੈਗਾ, ਸਮੇਤ ਪੱਤੀ ਵਾਲਾ ਬੈੱਡ ਆ ਬਾਈ ਜੀ। ਪੂਰਾ ਫੁੱਲ ਹੈਵੀ ਟਰਾਲਾ ਬਣਿਆ ਹੋਇਆ ਤੇ ਰੇਟ ਇਹਦਾ ਹੈਗਾ ਗਾ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਟਰਾਲੇ ਦੀ ਡਿਮਾਂਡ ਆ ਬਾਈ ਜੀ। ਵੀਰ ਕਹਿੰਦਾ ਮੌਕੇ ਤੇ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਨ ਕਰ ਦਿਆਂਗੇ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਇਆ। ਅਗਲਾ ਸੰਦ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ ਆ ਸੱਠ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਇੰਜਨ ਗੀਅਰ ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਆ। ਸੋਨਾਲੀਕਾ ਸੱਠ ਸਾਈਡ ਗੇਅਰ ਟਰੈਕਟਰ ਹੈਗਾ ਬਾਈ ਜੀ। ਫਾਈਬਰ ਦੀ ਹੁੱਡ ਵਗੈਰਾ ਵੀਰ ਕਹਿੰਦਾ ਆਪਾਂ ਟਰੈਕਟਰ ਦੇ ਨਾਲ ਦੇਣੀ ਆਗੀ। ਰੰਗ ਪੇਂਟ ਦੀ ਪੂਰੀ ਫੁੱਲ ਗਾਰੰਟੀ, ਕਿਤੇ ਕੋਈ ਨਹੀਂ ਬਾਈ ਬੁਰਸ਼ ਵੀ ਨਹੀਂ ਲੱਗਿਆ ਵਾ, ਸਾਰਾ ਰੰਗ ਪੇਂਟ ਟਰੈਕਟਰ ਦੇ ਨਾਲ ਦਾ ਗਾ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਬਾਹੀ ਤੇ ਚੱਲਿਆ ਵਾ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਜੇਕਰ ਬਾਈ ਜੀ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਾਏ ਹੋਏ ਆ, ਗੁੱਡਈਅਰ ਕੰਪਨੀ ਦੇ ਟਾਇਰ ਆ ਬਾਈ ਜੀ। ਪੰਤਾਲੀ ਤੋਂ ਪੰਜਾਹ ਪੈਸੇ ਟਰੈਕਟਰ ਦੇ ਟਾਇਰ ਹਜੇ ਪਏ ਆਗੇ, ਪੰਤਾਲੀ ਤੋਂ ਪੰਜਾਹ ਪੈਸੇ। ਤੇ ਟਰੈਕਟਰ ਹੈਗਾ ਬਾਈ ਜੀ ਇਹ ਡਬਲ ਕਲੱਚ ਟਰੈਕਟਰ ਹੈਗਾ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੋਊ ਵੀਰ ਦੀ। ਬਾਹੀ ਤੇ ਚੱਲਿਆ, ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਹੁਣ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ ਬਾਈ ਜੀ, ਰੇਟ ਵੀ ਸੁਣਦਾ ਵੀਰੇ, ਗਲਤ ਫੋਟੋ ਲੱਗ ਗਈ ਇੱਕ ਵਿੱਚ, ਇਹ ਨਾ ਸੋਚੋ ਵੀਰੇ ਤੁਸੀਂ ਵੀ ਗਲਤ ਚਿੱਟੇ ਮਗਰੈੜ ਕਿਵੇਂ ਆ। ਸਿਰਫ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਭਾਈ ਚੋਂ ਵੀ ਮਾਨਤਾਨ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਮਾਡਲ ਹੈਗਾ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈਗਾ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈਗਾ। ਬਿਲਕੁਲ ਸੋਹਣਾ ਟਰੈਕਟਰ ਪਿਆ ਬਾਈ ਜੀ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਸਾਰਾ ਟਰੈਕਟਰ ਬਾਈ ਜੀ ਐਨ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਰੰਗ ਪੇਂਟ ਪੱਖੋਂ ਚੈੱਕ ਕਰੋ, ਬਾਈ ਦਾ ਬਾਹਲਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਹੈਗੇ, ਪਚਾਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈਗੇ। ਇੰਜਨ ਬਿਲਕੁਲ ਸੀਲਡ ਆ, ਕਿਤੇ ਕੋਈ ਚਾਬੀ ਵਗੈਰਾ ਨਹੀਂ ਲੱਗੀ, ਰੰਗ ਪੇਂਟ ਓਕੇ ਆ ਟਰੈਕਟਰ ਦਾ, ਬਾਈ ਤੇ ਚੱਲਿਆ ਵਾ, ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਪਾਵਰ ਸਟੀਅਰਿੰਗ ਟਰੈਕਟਰ ਹੈਗਾ ਬਾਈ ਜੀ ਇਹ, ਪਾਵਰ ਸਟੀਅਰਿੰਗ ਟਰੈਕਟਰ ਹੈਗਾ। ਲੈਫਟ ਕਲੱਚ ਪੱਖੋਂ ਪੂਰੀ ਫੁੱਲ ਗਾਰੰਟੀ ਆ ਵੀਰ ਦੀ। ਤੇ ਰੇਟ ਇਹਦਾ ਹੈਗਾ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਰੱਖੀ ਆ ਵੀਰ ਨੇ ਬਾਈ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਆ ਗਈ। ਵੀਰ ਕਹਿੰਦਾ ਆਪਾਂ ਮੌਕੇ ਤੇ ਥੋੜਾ ਆਪਾਂ ਹੋਰ ਵੀ ਮਾਣ ਤਾਨ ਕਰ ਦਿਆਂਗੇ। ਇਦਾਂ ਦੀ ਵੀਡੀਓ ਬਾਈ ਜੀ ਆਪਾਂ ਬਹੁਤ ਲੈ ਕੇ ਆਉਣੇ ਨੇ ਅੱਗੇ ਤਾਂ, ਆਪਾਂ ਹਜੇ ਹੋਰ ਵੀ ਸੰਦ ਹੈਗੇ ਆ ਦਿਖਾਉਣ ਵਾਲੇ ਤੁਹਾਨੂੰ। ਰੂਟਾਵੀਟਰ ਆ ਗਏ, ਤਵੀਆਂ ਬਾਈ ਜੀ ਕਈ ਆ, ਚੈੱਕ ਕਰ ਸਕਦੇ ਹੋਗੇ ਵਿੱਚ। ਅੱਗੇ ਹੈਗਾ ਤਵੀਆਂ ਬਾਈ ਜੀ। ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ, ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਆਹ ਤਵੀਆਂ ਵਿਕਾਊ ਆ ਵੀਰ ਕੋਲੇ, ਵੀਹ ਤਵੇ ਹੈਗੇ, ਬਿਲਕੁਲ ਨਵੀਆਂ ਪਈਆਂ ਬਾਈ ਜੀ, ਰੰਗ ਪੇਂਟ ਪੂਰਾ ਸੋਹਣਾ ਹੋਇਆ ਵਾ, ਚੈੱਕ ਕਰ ਸਕਦੇ ਹੋਗੇ, ਪੂਰੀਆਂ ਨਿੱਗਰ ਬਣੀਆਂ ਹੋਈਆਂ ਤਵੀਆਂ। ਸਾਢੇ ਚਾਰ ਇੰਚੀ ਫਰੇਮ ਆ ਬਾਈ ਜੀ, ਪੂਰੇ ਫੁੱਲ ਬ੍ਰੈਂਡ ਨਿਊ ਤਵੀਆਂ ਗੀਆਂ। ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਰੱਖਿਆ ਵੀਰ ਨੇ। ਰੇਟ ਇਹਨਾਂ ਦਾ ਹੈਗਾ ਬਾਈ ਜੀ ਸਿਰਫ ਅੱਸੀ ਹਜ਼ਾਰ ਰੁਪਈਆ ਰੇਟ ਆ। ਬਿਲਕੁਲ ਨਵੇਂ ਤਵੇ ਆ, ਬਿਲਕੁਲ ਨਵੀਆਂ ਬ੍ਰੈਂਡ ਨਿਊ ਤਵੀਆਂ ਗੀਆਂ ਵੀਰ ਦੇ ਕਹਿਣ ਮੁਤਾਬਕ ਆ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਏਰੀਆ ਅੰਮ੍ਰਿਤਸਰ ਆ ਬਾਈ ਦਾ, ਸੰਪਰਕ ਕਰਕੇ ਪਤਾ ਕਰ ਸਕਦੇ ਹੋ। ਧੰਨਵਾਦ ਜੀ।
ਹਾਂਜੀ ਮਿੱਤਰੋ, ਇੱਕ ਵਾਰੀ ਫਿਰ ਲੈ ਕੇ ਆਏ ਆਪਾਂ ਤੁਹਾਡੇ ਲਈ ਤਵੀਆਂ ਤੇ ਬਈ ਪੂਰੇ ਵਧੀਆ ਹਲ ਆ ਗਏ, ਇੱਕੋ ਵੀਰ ਦੇ ਇੱਕੋ ਘਰ ਦੇ ਹੈਗੇ। ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲਾਂ ਗੱਲ ਕਰਦੇ ਆਪਾਂ ਬਾਈ ਤਵੀਆਂ ਬਾਰੇ। ਬਾਈ ਜੀ ਅਠਾਰਾਂ ਤਵੀਆਂ ਗੀਆਂ, ਬਿਲਕੁਲ ਨਵੀਆਂ ਤਵੀਆਂ ਪਈਆਂ ਬਾਈ ਜੀ, ਪੂਰਾ ਸੋਹਣਾ ਰੰਗ ਪੇਂਟ ਹੋਇਆ ਵਾ, ਚੈੱਕ ਕਰ ਸਕਦੇ ਹੋ। ਅਠਾਰਾਂ ਤਵੀਆਂ ਗਾ, ਨਵੇਂ ਤਵੇ ਲੱਗੇ ਹੋਏ ਹੈਗੇ ਬਿਲਕੁਲ ਪੂਰਾ। ਰੇਟ ਇਹਨਾਂ ਦਾ ਬਹੁਤ ਹੀ ਜ਼ਿਆਦਾ ਜਾਇਜ਼ ਰੱਖਿਆ ਵੀਰ ਨੇ। ਰੇਟ ਇਹਦਾ ਹੈਗਾ ਬਾਈ ਜੀ ਸਤੱਤਰ ਹਜ਼ਾਰ ਰੁਪਇਆ ਤਵੀਆਂ ਦਾ ਰੇਟ ਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਮਾਨਤਾਨ ਤੁਹਾਡਾ ਕਰ ਦਿਆਂਗੇ। ਅੱਗੇ ਬਾਈ ਜੀ ਇਸੇ ਵੀਰ ਦੇ ਅੱਗੇ ਹਲ ਆਗੇ ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ ਆ, ਬਿਲਕੁਲ ਨਵੀਂ ਹਲ ਪਿਆ ਬਾਈ ਜੀ, ਚੈੱਕ ਕਰ ਸਕਦੇ ਹੋ। ਤੇਰਾਂ ਹਲ ਆ ਗਏ ਬਾਈ ਜੀ, ਨਵੀਆਂ ਖੁਰਪੀਆਂ ਪਈਆਂ। ਰੇਟ ਇਹਨਾਂ ਦਾ ਹੈਗਾ ਚੌਵੀ ਹਜ਼ਾਰ ਰੁਪਿਆ ਬਾਈ ਜੀ, ਹਲਾਂ ਦਾ ਰੇਟ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਦੋਨਾਂ ਸੰਦਾਂ ਚੋਂ ਮਾਨਤਾਨ ਤੁਹਾਡਾ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਫੋਲੋ ਕਰੋ। ਧੰਨਵਾਦ ਬਾਈ ਜੀ।